ਸਿੱਧੂ ਮੂਸੇ ਵਾਲਾ ਦੇ ਜਨਮ ਦਿਨ ਉੱਤੇ ਸਿੱਧੂ ਦੇ ਪ੍ਰਸ਼ੰਸਕ ਵੱਡੀ ਗਿਣਤੀ ਦੇ ਵਿੱਚ ਕੇਕ ਲੈ ਕੇ ਆਏ ਨੇ, ਜਿਸ ਨੂੰ ਕਿ ਸਿੱਧੂ ਦੇ ਪਿਤਾ ਨੇ ਖੁਦ ਕੱਟਿਆ ਤੇ ਆਪਣੇ ਪੁੱਤ ਨੂੰ ਯਾਦ ਕੀਤਾ। ਇਸ ਮੌਕੇ ਉੱਤੇ ਬਲਕਾਰ ਸਿੰਘ ਨੇ ਕਿਹਾ ਕਿ ਸਿੱਧੂ ਨੇ ਜਨਮ ਦਿਨ ਉੱਤੇ ਤਿੰਨ ਗੀਤ ਰਿਲੀਜ਼ ਕੀਤੇ ਨੇ। ਸਿੱਧੂ ਦੀ ਮਾਂ ਚਰਨ ਕੌਰ ਨੇ ਕਿਹਾ ਕਿ ਸਿੱਧੂ ਕੋਲ ਬਹੁਤ ਊਰਜਾ ਸੀ, ਇਸ ਲਈ ਉਹ ਆਪਣੇ ਗੀਤਾਂ ਦੇ ਵਿੱਚ ਆਪਣੀਆਂ ਭਾਵਨਾਵਾਂ ਪ੍ਰਗਟ ਕਰਦੇ ਸਨ। ਉਹਨਾਂ ਕਿਹਾ ਕਿ ਰਾਜਨੀਤੀ ਦੇ ਵਿੱਚ ਆਉਣਾ ਦੁੱਖ ਨਹੀਂ ਹੋਣਾ ਚਾਹੀਦਾ, ਇਹ ਸਾਡੀ ਲੋੜ ਹੈ। ਜਦੋਂ ਸਾਡੀਆਂ ਫਰਿਆਦਾਂ ਸਰਕਾਰਾਂ ਦੀ ਅਦਾਲਤ ਦੇ ਵਿੱਚ ਨਹੀਂ ਸੁਣੀਆਂ ਜਾਂਦੀਆਂ ਤਾਂ ਸਾਨੂੰ ਲੱਗਦਾ ਕਿ ਜੇਕਰ ਸਾਡੇ ਕੋਲ ਪਾਵਰ ਹੁੰਦੀ ਤਾਂ ਸਾਡੇ ਪੁੱਤਰ ਨੂੰ ਇਨਸਾਫ ਮਿਲ ਸਕਦਾ ਸੀ।
ਜਨਮ ਦਿਨ ਦੇ ਬਾਰੇ ਤਾਂ ਬੇਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਬੜੇ ਭਰੇ ਮਨ ਦੇ ਨਾਲ ਉਸ ਵਿਛੜੀ ਰੂਹ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ। ਹੋਰ ਜਨਮ ਦਿਨ ਦੇ ਉੱਤੇ ਤਾਂ ਥੋੜ੍ਹਾ ਮਨ ਉਦਾਸ ਹੀ ਹੁੰਦਾ ਸਾਡੇ ਲਈ। ਉਨੱਤੀ ਮਈ, ਗਿਆਰਾਂ ਜੂਨ ਦੋਨੋਂ ਦਿਨ ਹੀ ਬੜੇ ਭਾਵੁਕ ਹੁੰਦੇ ਨੇ ਤੇ ਉਦਾਸ ਕਰਨ ਵਾਲੇ ਹੁੰਦੇ ਨੇ, ਪਰੰਤੂ ਉਹਦੇ ਚਾਹੁਣ ਵਾਲੇ ਚਾਹੁੰਦੇ ਨੇ ਵੀ ਇਸ ਉਦਾਸੀ ਨੂੰ ਦੂਰ ਕੀਤਾ ਜਾਵੇ, ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸ਼ਰਧਾਂਜਲੀ ਹੋ ਜਾਂਦੀ ਹੈ। ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪ, ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਿਰ ਮੌਕੇ 'ਤੇ ਕੰਮ ਆ ਜਾਣ, ਇਹ ਵੀ ਉਹਦੀ ਵਿਛੜੀ ਹੋਈ ਰੂਹ ਨੂੰ ਸੱਚੀ ਸ਼ਰਧਾਂਜਲੀ ਹੈ। ਜਿੱਥੋਂ ਤੱਕ ਈ ਪੀ ਦਾ ਸੰਬੰਧ ਹੈ, ਈ ਪੀ ਦਾ ਆਪਾਂ ਬੜੇ ਚਿਰ ਦਾ ਐਲਾਨ ਕੀਤਾ ਹੋਇਆ ਸੀ ਵੀ ਗਿਆਰਾਂ ਜੂਨ ਨੂੰ ਉਹਦੇ ਬਰਥਡੇ ਦੇ ਉੱਤੇ ਆਪਾਂ ਉਹਦੀ ਇੱਕ ਐਲਬਮ ਤਿੰਨ ਗਾਣਿਆਂ ਦੀ ਕਰਾਂਗੇ, ਤਾਂ ਉਹ ਤੁਹਾਡੇ ਸਾਹਮਣੇ ਰਿਲੀਜ਼ ਹੋ ਚੁੱਕੀ ਹੈ। ਬੜਾ ਭਰਵਾਂ ਹੁੰਗਾਰਾ ਉਹਦੇ ਭੈਣ ਭਰਾਵਾਂ ਦਾ, ਉਹਦੇ ਚਾਹਣ ਵਾਲਿਆਂ ਦਾ ਮਿਲ ਰਿਹਾ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਉੱਤੇ ਤਾਂ ਆਪਾਂ ਨੂੰ ਕਦੇ ਸ਼ੰਕਾ ਰਿਹਾ ਹੀ ਨਹੀਂ ਵੀ ਕਦੇ ਉਹ ਉੱਚੀ ਨੀਵੀਂ ਵੀ ਕਿਤੇ ਡਾਊਨ 'ਚ ਵੀ ਜਾ ਸਕਦੀ ਹੈ ਜਾਂ ਅਪ ਜਾ ਸਕਦੀ ਹੈ। ਉਹ ਤਾਂ ਜੋ ਸਿੱਧੂ ਦਾ ਸੁਭਾਅ ਹੈ, ਜੋ ਉਹਦੇ ਚਾਹਣ ਵਾਲਿਆਂ ਦਾ ਸੁਭਾਅ ਹੈ, ਉਹ ਉਸੇ ਤਰ੍ਹਾਂ ਪਹਿਲੀਆਂ ਸਫਾਂ ਦੇ ਵਿੱਚ ਹੀ ਉਹਨੇ ਰਹਿਣਾ ਹੈ। ਅਗਲੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ, ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜ੍ਹੇ ਹੋ, ਤੁਹਾਡੇ ਕੋਲ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ। ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ, ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨ ਦੀ ਕੀ ਲੋੜ ਪੈਂਦੀ ਹੈ? ਜੇ ਵਾਕਈ ਉਹਨਾਂ ਦੇ ਕੋਲੇ, ਕਿਸੇ ਬੁੱਕ ਲਿਖਣ ਵਾਲੇ ਕੋਲੇ, ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ? ਅਦਾਲਤ ਦੇ ਅੱਗੇ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚ ਆਹ ਚੀਜ਼ ਹੈ? ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ। ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੋਂ ਕੋਈ ਨਿੱਜੀ ਮੁਨਾਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ।
ਤਾਂ ਇਹ ਕੀ ਗੱਲ ਬਣੀ? ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚ ਆ, ਅਸੀਂ ਚਾਹੁੰਦੇ ਹਾਂ ਉਹਦੀ ਜਾਣਕਾਰੀ ਸਾਡੀ ਸਿੱਟ ਨੂੰ ਦਿੱਤੀ ਜਾਵੇ, ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਅਸੀਂ ਸਜ਼ਾ ਦਵਾ ਸਕੀਏ। ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਯਾਦ ਕਰਨ ਦਾ ਮਕਸਦ ਕੀ ਹੈ? ਕੇਵਲ ਤੇ ਕੇਵਲ ਉਹਨੂੰ ਵਪਾਰਕ ਵਰਤੋਂ, ਉਹਦੀ ਫੇਮ ਨੂੰ, ਉਹਦੀ ਮਸ਼ਹੂਰਪੁਣੇ ਨੂੰ ਵਰਤਣਾ ਔਰ ਚਲੇ ਜਾਣਾ। ਇੱਥੋਂ ਤੱਕ ਇਹਨਾਂ ਡਾਕੂਮੈਂਟਰੀਆਂ ਸੀ ਸੀਮਤ ਨੇ। ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ। ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਕੀ ਕਿਹਾ, ਉਹਨਾਂ ਨੇ ਸਾਨੂੰ ਕੀ ਕਿਹਾ, ਇਹ ਸਾਰਾ ਮਾਨਯੋਗ ਅਦਾਲਤ ਦਾ ਵਿਸ਼ਾ ਹੈ। ਤਾਂ ਮੈਂ ਇਸ ਦੀ ਜਿਹੜੀ ਕਾਨੂੰਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਤੇ ਜਿਵੇਂ ਜਿਵੇਂ ਕੋਈ ਅਪਡੇਟ ਆਊਗੀ ਮੈਂ ਤੁਹਾਨੂੰ ਮੀਡੀਆ ਨਾਲ ਸ਼ੇਅਰ ਕਰਾਂਗਾ।
ਅੰਕਲ ਜੀ, ਇੱਕ ਸੀਸੀਟੀਵੀ ਫੋਟੋ ਜਿਹੜੀ ਹੈ ਨਵੀਂ ਜਾਰੀ ਕੀਤੀ ਹੈ, ਉਹਦੇ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ ਪੱਚੀ ਛੱਬੀ ਦੀ, ਇਹ ਲੱਗਦਾ ਨਹੀਂ ਵੀ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ ਜਿਹੜੀ?
ਬਿਲਕੁਲ ਜੀ, ਜੇ ਮੈਂ ਉਹੀ ਗੱਲ ਕਰਦਾ, ਜੇ ਜੇ ਉਹਨਾਂ ਦੇ ਮਨ ਦੇ ਵਿੱਚ ਮੈਂ ਮੈਂ ਪਹਿਲੇ ਦਿਨ ਖਦਸ਼ਾ ਕੀ ਜ਼ਾਹਰ ਕੀਤਾ ਸੀ, ਇਹੀ ਕੀਤਾ ਸੀ ਵੀ ਇਹ ਸਾਡੀ ਇਨਵੈਸਟੀਗੇਸ਼ਨ ਜਿੰਨੀ ਕੁ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਹੁਣ ਦੀਆਂ ਗੱਲਾਂ ਕਰਨਗੇ। ਬੜਾ ਨਾਜ਼ੁਕ ਸਮਾਂ ਸਾਡੇ ਕੇਸ ਦਾ, ਦੋ ਗਵਾਹ ਜਿਹੜੇ ਉਹਦੇ ਨਾਲ ਬੈਠੇ ਭੁਗਤ ਚੁੱਕੇ ਆ, ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਹੈ। ਤਾਂ ਉਹ ਇਹਨਾਂ ਨੇ ਮੌਕੇ ਤੇ ਆ ਕੇ ਇਹੀ ਸਮਾਂ ਕਿਉਂ ਚੁਣਿਆ ਇਹਨੂੰ ਰਿਲੀਜ਼ ਕਰਨ ਦਾ? ਇਹ ਸਾਡੇ ਟ੍ਰਾਇਲ ਨੂੰ ਜਿਹੜਾ ਮਿਸਲੀਡ ਕਰਨਾ ਚਾਹੁੰਦੇ ਆ, ਉਸ ਗੱਲ ਤੋਂ ਸਾਡਾ ਧਿਆਨ ਲਾਂਭੇ ਕਰਨਾ ਚਾਹੁੰਦੇ ਆ, ਹੋਰ ਇਹਨਾਂ ਦਾ ਕੋਈ ਮਕਸਦ।
ਮੈਂ ਉਹ- ਉਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਉਹ ਤਾਂ ਜਿਗਰੇ ਵਾਲਾ ਸੀ, ਉਹਦੇ 'ਚ ਐਨਰਜੀ ਇੰਨੀ ਸੀ, ਉਹ ਤਾਂ ਚੱਲੀ ਜਾਂਦਾ ਸੀ, ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ, ਪਰ ਸਾਡੇ ਵੱਸੋਂ ਬਾਹਰ ਨੇ। ਮੈਂ ਤਾਂ ਇੱਕ ਬਸ ਪਬਲਿਕ ਨੂੰ ਜਿਹੜੀ ਸਾਡੇ ਸਾਡੇ ਸਾਨੂੰ ਹੌਸਲਾ ਦੇ ਰਹੀ ਹੈ ਤਿੰਨ ਸਾਲਾਂ ਤੋਂ, ਉਹਨਾਂ ਮੇਰੇ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਸਾਡਾ ਸਾਥ ਨਾ ਛੱਡਿਓ। ਕੋਈ ਗੱਲ ਨਹੀਂ, ਵਾਹਿਗੁਰੂ ਕਰੂਗਾ ਕਦੇ ਨਾ ਕਦੇ ਕਿਰਪਾ, ਟਾਈਮ ਆਪਣਾ ਵੀ ਆਊਗਾ ਕਦੇ। ਬਾਕੀ ਸਿਰੇ ਜਿਹੜੇ ਲੋਕ ਕਹਿੰਦੇ ਨੇ ਵੀ ਸਿੱਧੂ ਦਾ ਪਿਓ ਪੋਲੀਟਿਕਸ 'ਚ ਆ, ਜੇ ਵੋ, ਸਾਨੂੰ ਪੋਲੀਟਿਕਸ ਕੁਛ ਵੀ ਨਹੀਂ। ਸਾਡੇ ਬੱਚਾ ਜਿਹੜਾ ਸਾਡੀ ਕਮਾਈ ਕਰਕੇ ਗਿਆ, ਉਹ ਪੋਲੀਟਿਕਸ ਕੁਛ ਵੀ ਨਹੀਂ। ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਹੈ ਤੇ ਫਿਰ ਉਦੋਂ ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਵੀ ਥੋੜ੍ਹੀ ਜਿਹੀ ਪਾਵਰ ਹੋਣੀ ਚਾਹੀਦੀ ਹੈ, ਅਸੀਂ ਇੰਨੇ ਕੁ ਨਿੱਕੇ ਮੋਟੇ ਤਾਂ ਆਪਦੇ ਕੰਮ ਕਰਾ ਸਕਦੇ ਹਾਂ।
ਔਰ ਜੇ ਅੱਜ
ਇਸ ਟਾਈਮ ਸਰਕਾਰੀ ਦਰਬਾਰੇ ਸਾਡੀ ਕੋਈ ਨਹੀਂ ਸੁਣ ਰਿਹਾ, ਬਸ ਉਹ ਤਾਂ ਪਏ ਹੋਏ ਆ ਸਿੱਧੂ ਦੇ ਮਗਰ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਨੂੰ ਖਤਮ ਕਰੀਏ।
ਕੁਝ ਹੋਰ ਵੀ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਸ ਜਿਹੜਾ ਡਾਕੂਮੈਂਟਰੀ ਦੇ ਵਿੱਚ, ਕੁਝ ਹੋਰ ਤੱਥ ਵੀ ਪੇਸ਼ ਕਰਤੇ ਨੇ ਕਿਸੇ ਤਰੋੜ ਤੋੜ ਮਰੋੜ ਕੇ।
ਹਾਂਜੀ, ਪਹਿਲਾਂ ਸਿੱਧੂ ਨੂੰ ਮਾੜਾ ਕਹੇ।
ਰਾਜੇ, ਪਹਿਲਾਂ ਮੇਰੀ ਗੱਲ ਸੁਣੋ, ਜੇ ਮੈਂ ਤੁਹਾਡੇ ਘਰ ਦੇ ਬਾਰੇ, ਤੁਹਾਡੇ ਬਾਰੇ ਤੁਹਾਡੇ ਬਾਰੇ ਲਿਖਾਂ ਵੀ ਜੀ ਉਹ ਤਾਂ ਮੁੰਡਾ ਐ ਐ, ਉਹ ਐ ਐ, ਉਹ ਐ ਐ, ਕੀ ਤੁਸੀਂ ਸਾਨੂੰ ਲਿਖਣ ਦੀ ਆਗਿਆ ਦਿਓਗੇ? ਕਿ ਇਸ ਬਾਰੇ ਇਸ ਦਾ ਕੋਈ ਹੈ ਹੀ ਨਹੀਂਗਾ, ਕੋਈ ਕਾਨੂੰਨ ਨਹੀਂ ਬਣਿਆ ਹੋਇਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਡੇ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ ਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦੇ ਬਸ ਸਿੱਧਾ ਹਿਸਾਬ ਜਿਹਾ ਰਾਜੇ ਉਹਦਾ ਹੈਗਾ ਵੀ ਇਹਨਾਂ ਦਾ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ ਚੈਪਟਰ ਖੁੱਲਿਆ।